ਆਏ ਆਏ। ਮੇਰੇ ਸਾਲੇ ਦੇ ਦੀ ਜਮਾਂ ਹੀ ਆਸੰਗ ਜੀ ਨਹੀਂ ਰਹਿ ਗਈ। ਦੋ ਮਹੀਨੇ ਹੋ ਗਏ ਬਿਮਾਰ ਹੋਏ ਨੂੰ, ਬੁਖਾਰ ਜਿਹਾ ਉਤਰਦਾ ਹੀ ਨਹੀਂ ਪਿਆ। ਸਮਝ ਹੀ ਨਹੀਂ ਆਉਂਦੀ ਕੀ ਹੋ ਗਿਆ ਕੀ ਨਹੀਂ। ਡਾਕਟਰ ਜੇ ਵੀ ਬਦਲ ਕੇ ਦੇਖ ਲਏ, ਆਹ, ਪਤੰਦਰ ਡਾਕਟਰ ਜੇ ਨਾ ਵੀ ਨਹੀਂ ਕਰਦੇ ਕਿ ਭਾਈ ਹੁਣ ਮੇਰੇ ਤੋਂ ਇਲਾਜ ਨਹੀਂ ਹੁੰਦਾ, ਕੋਈ ਹੋਰ ਦੂਜਾ ਦੇਖ ਲੈ। ਹੈਂ, ਆਪ ਹੀ ਛੱਡਣਾ ਪੈਂਦਾ ਹੈ। ਹੁਣ ਆਹ ਨਵਾਂ ਡਾਕਟਰ ਫੜਿਆ ਹੋਇਆ, ਮਹੀਨਾ ਹੋ ਗਿਆ। ਹੁਣ ਇਸ ਤੋਂ ਵੀ ਕਿੱਥੇ ਕੋਈ ਫਰਕ ਫੁਰਕ ਮੈਨੂੰ ਤਾਂ ਲੱਗਦਾ ਨਹੀਂ। ਉਹ ਜਨਾਨੀ ਜੀ ਘਰ ਵਾਲੀ ਪਹਿਲਾਂ ਤਾਂ ਜਾਂਦੀ ਰਹੀ ਇੱਕ ਦੋ ਵਾਰੀ, ਹੁਣ ਮੇਰੇ ਸਹੁਰੇ ਦੀ ਉਹ ਵੀ ਖਹਿੜਾ ਜਿਹਾ ਛੱਡ ਗਈ, ਆਪੇ ਤੁਰਿਆ ਫਿਰਦਾ। ਏ ਚੜਿਆ ਵੀ ਨਹੀਂ ਜਾਂਦਾ ਪੌੜੀਆਂ। ਉਹ ਪੰਮੀਏ, ਉਹ ਪੰਮੀ।
ਹਾਂ, ਕੀ ਗੱਲ ਐ?
ਓਏ ਆ ਜਾ, ਚੜਾ ਕੇ ਲੈ ਜਾ, ਹੁਣ ਚੜਿਆ ਨਹੀਂ ਜਾਂਦਾ।
ਨਾ ਚੜਨ ਨੂੰ ਕੀ ਹੋ ਗਿਆ? ਦਵਾਈ ਤਾਂ ਲੈ ਕੇ ਆਇਆ। ਲੜਨ ਨੂੰ ਤਾਂ ਤੂੰ ਬਥੇਰਾ ਤਿਆਰ ਰਹਿਣਾ, ਉਦੋਂ ਤਾਂ ਤੈਨੂੰ ਕਹਿ ਦਈਏ ਤਾਂ ਤੂੰ ਬਿਨਾਂ ਰਾਸ਼ਨ ਪਾਣੀ ਲੈ ਕੇ ਜਵਾਕਾਂ ਤੇ ਚੜ ਜਾਂਦਾ।
ਮੇਰੇ ਸਹੁਰੇ ਹੀ ਲੜਨ ਨੂੰ ਤਿਆਰ ਹੋ ਗਈ ਐ। ਓਏ ਆ ਜਾ, ਹੱਥ ਫੜ ਕੇ ਲੈ ਜਾ, ਡਿੱਗ ਪਿਆ ਤਾਂ ਫੇਰ।
ਡਿੱਗ ਪਿਆ ਤਾਂ ਫੇਰ? ਡਿੱਗਣ ਨੂੰ ਬੜਾ ਇੱਥੇ ਤੈਨੂੰ ਕੀ ਹੁੰਦਾ ਹੈ? ਜੇ ਨਹੀਂ ਚੜਿਆ ਜਾਂਦਾ ਤਾਂ ਤੇਰਾ ਮੰਜਾ ਮੈਂ ਉੱਥੇ ਹੌਲ 'ਚ ਹੀ ਡਾਹ ਦਿੰਨੀ ਆ, ਉੱਥੇ ਪੈ ਜਾ ਕਰ।
ਹਾਂ। ਬਸ ਆਹੀ ਸੁਣਨਾ ਬਾਕੀ ਰਹਿੰਦਾ ਸੀ ਮੇਰੇ ਵਾਸਤੇ। ਹੂੰ ਮੈਨੂੰ ਪਤਾ ਹੈ ਮੇਰੇ ਸਹੁਰੇ ਦੀ ਅੱਜ ਕੱਲ੍ਹ ਕਲਯੁਗ ਹੈ।
ਹਾਈ ਸੁਣ ਨੂੰ ਰਹਿੰਦਾ।
ਹੁਣ ਥੱਲੇ ਡਾਹ ਦਿੰਨੀ ਆ ਤੇਰਾ ਮੰਜਾ, ਬਸ ਆਹੀ ਕੰਮ ਹੁਣ ਬਾਕੀ ਸੀ। ਹੈਂ, ਡਾਹ ਦੇ ਥੱਲੇ।
ਬਾਕੀ ਚੱਲ ਫੜਾ ਇੱਧਰ ਹੱਥ। ਲੜਨ ਨੂੰ ਤਾਂ ਬਥੇਰਾ, ਹੁਣ ਲੱਤਾਂ 'ਚ ਜੂੜ ਪਿਆ ਹੋਇਆ ਹੈ।
ਉਹ ਡਿੱਗ ਪਊਗਾ, ਕਿਉਂ ਖਿੱਚਦੀ ਐ?
ਖਿੱਚਣ ਨੂੰ ਕੀ ਹੋ ਗਿਆ ਤੇਰੀ ਬਾਂਹ ਨੂੰ? ਚੰਗਾ ਭਲਾ ਤਾਂ ਹੈ।
ਉਹ ਟੀਕਾ ਲੱਗਿਆ ਹੋਇਆ ਇੱਥੇ, ਰੌਲਾ ਪਾਉਂਦੀ ਐ ਉਹੀ ਖਾਮਖਾ।
ਟੀਕਾ ਲੱਗਿਆ ਹੋਇਆ ਹੈ।
ਹੌਲੀ ਹੌਲੀ ਕਰਕੇ ਚੜਾ।
ਹੌਲੀ ਹੌਲੀ। ਲੜਨ ਨੂੰ ਤਾਂ ਬਥੇਰਾ ਤੂੰ ਤਿਆਰ ਰਹਿਣਾ, ਜਿੱਭ ਤਾਂ ਤੇਰੀ ਬਥੇਰੀ ਚੱਲਦੀ ਹੈ ਮੇਰੇ ਨਾਲ।
ਉਹ ਜੇ ਪਤਾ ਤੇਰੀ ਚ ਚੱਲਦੀ ਐ ਜ਼ਿਆਦਾ।
ਚੜਿਆ ਹੁਣ।
ਉਹ ਕਿਉਂ ਖਿੱਚਦੀ ਐ?
ਕਿਉਂ ਐ ਕਿ ਮੈਂ ਤੈਨੂੰ ਰੱਸਾ ਪਾ ਕੇ ਖਿੱਚੀ ਜਾਨੀ ਆ?
ਕੰਮ ਤਾਂ ਤੂੰ ਰੱਸੇ ਵਾਲਾ ਹੀ ਕਰੀ ਖੜੀ ਐ।
ਕਰੀ ਜਾਨੀ ਆ।
ਟੀਕਾ ਲੱਗਿਆ ਹੋਇਆ ਬਾਂਹ ਤੇ ਇਹ।
ਨਾ ਆਹ ਗ੍ਰਿਲ ਕਾਹਦੇ ਵਾਸਤੇ ਲਵਾਈ ਹੋਈ ਹੈ? ਇਹਨੂੰ ਹੱਥ ਪਾ ਕੇ ਨਹੀਂ ਚੜ ਸਕਦਾ, ਪਰ ਮੈਨੂੰ ਅੰਦਰੋਂ ਸੱਦਣਾ ਜ਼ਰੂਰੀ ਹੈ। ਆ ਜਾ ਆ ਜਾ, ਮੈਨੂੰ ਚੜਾ ਲੈ ਜਾ ਉੱਤੇ।
ਨਾ ਤੈਨੂੰ ਕਾਹਦੇ ਵਾਸਤੇ ਲਿਆਂਦੀ ਐ ਜੇ ਤੂੰ ਬਿਮਾਰ ਦਾ ਮੇਰਾ ਧਿਆਨ ਹੀ ਨਹੀਂ ਰੱਖ ਸਕਦੀ?
ਬਿਮਾਰ ਦਾ ਵਾ ਨਾ ਧਿਆਨ ਨੂੰ ਤੈਨੂੰ ਬੜਾ ਹੈ।
ਮੇਰੇ
ਦਵਾਈ ਤਾਂ ਲੈ ਕੇ ਆਇਆ ਹੁਣ ਤੂੰ ਦਵਾਈ ਨਹੀਂ ਲੈ ਕੇ ਆਇਆ? ਉੱਥੇ ਵੀ ਤਾਂ ਡਾਕਟਰ ਨੂੰ ਤੂੰ ਪੈਸੇ ਦੇ ਕੇ ਆਇਆ।
ਨਾਲ ਨਹੀਂ ਜਾਇਆ ਜਾਂਦਾ ਤੇਰੇ ਤੋਂ।
ਨਾ ਮੇਰੇ ਤਾਂ ਬਥੇਰੇ ਕੰਮ ਹੈ, ਤੇਰਾ ਤਾਂ ਤੀਜੇ ਕੁ ਦਿਨ ਨੂੰ ਹੁੰਦਾ ਹੈ, ਜਾਣਾ ਹੈ ਮੈਂ ਤਾਂ ਡਾਕਟਰ ਦੇ, ਜਾਣਾ ਹੈ ਮੈਂ ਤਾਂ ਡਾਕਟਰ ਦੇ।
ਹਾਂ ਬਸ। ਡਾਕਟਰ ਦੇ ਨਹੀਂ ਠੀਕ ਹੁੰਦਾ ਪਿਆ।
ਤਾਂ ਫਿਰ ਹੋਰ ਕਿੱਥੇ ਠੀਕ ਹੋਵੇਂਗਾ ਤੂੰ?
ਤੇਰਾ ਫਰਜ਼ ਨਹੀਂ ਬਣਦਾ ਵੀ ਆ ਪਤੀ ਦੇ ਨਾਲ ਮੈਂ ਜਾਵਾਂ ਵੀ ਹਾਂ ਉੱਥੇ ਵੀਹ ਪੱਚੀ ਡਾਕਟਰ ਦੇ ਪਹਿਲਾਂ ਹੀ ਉਹ ਮਰੀਜ਼ ਲਾਈਨ ਤੇ ਲੱਗੇ ਹੁੰਦੇ ਨੇ, ਮੇਰਾ ਤਾਂ ਕਿਤੇ ਤਿੰਨ ਚਾਰ ਘੰਟਿਆਂ ਚ ਨੰਬਰ ਆਉਂਦਾ ਹੈ।
ਨੰਬਰ ਆਉਂਦਾ, ਉਹ ਪਹਿਲਾਂ ਬੁੱਕ ਜਿਹੜੇ ਕਰਾ ਲੈਂਦੇ ਹੁੰਦੇ ਨੇ ਉਵੇਂ ਕਰਾ ਲਿਆ ਕਰੋ। ਕੀ ਕਹਿੰਦੇ ਨੇ ਉਹਨੂੰ, ਮੈਂ ਭੁੱਲ ਗਈ ਅੱਗ ਲੱਗੜੀ ਦਾ।
ਉਹ ਮੈਨੂੰ ਕਰਨਾ ਨਹੀਂ ਆਉਂਦਾ ਆਨਲਾਈਨ।
ਹਾਂ, ਆਨਲਾਈਨ ਉਹ ਜਿਹੜੇ ਪਹਿਲਾਂ।
ਪਰ ਅਨਪੜ੍ਹ ਬੰਦਾ ਹੁਣ ਕੀ ਕਰਾਂ?
ਅਨਪੜ੍ਹ ਬੰਦਾ, ਉਹ ਤਾਂ ਤੂੰ ਬਥੇਰਾ ਸੂਹਾ ਲੈ ਆਉਣਾ ਇੱਧਰੋਂ ਉੱਧਰੋਂ, ਉਦੋਂ ਤੂੰ ਅਨਪੜ੍ਹ ਨਹੀਂ ਹੁੰਦਾ।
ਓਏ ਚੱਲ ਇੱਧਰ ਕਿੱਧਰ ਲਈ ਜਾਨੀ ਐ, ਬਹਿ ਜਾਣ ਦੇ ਉੱਧਰ।
ਤਾਂ ਉੱਥੇ ਬਹਿ ਕੇ ਕੀ ਕਰੇਂਗਾ ਬਈ? ਪਹਿਲਾਂ ਹੀ ਤੈਨੂੰ ਸਾਹ ਚੜਿਆ ਪਿਆ, ਪੈ ਜਾ ਕਈ ਦੇਰ ਬੈੱਡ ਤੇ, ਥੋੜਾ ਜਿਹਾ ਆਰਾਮ ਮਿਲ ਜੂਗਾ। ਹੈਂ?
ਸਾਹ ਤਾਂ ਆਪ ਪੌੜੀਆਂ ਚੜ੍ਹ ਕੇ ਆਇਆ, ਜਮਾਂ ਰੁਕ ਹੀ ਗਿਆ ਮੇਰੇ ਸਾਲੇ ਦਾ।
ਕਿਉਂ ਝੂਠ ਮਾਰੀ ਜਾਂਦਾ ਬੰਦਿਆ ਰੱਬ ਦਿਆ? ਸਾਹ ਰੁਕ ਜੇ ਤਾਂ ਬੰਦਾ ਮਰ ਜਾਂਦਾ ਹੈ। ਸਾਹ ਰੁਕ ਗਿਆ।
ਆ ਤੂੰ ਤਾਂ ਮਾਰ ਕੇ ਰਾਜੀ ਐ, ਤੂੰ ਤਾਂ ਇਹੀ ਚਾਹੁੰਦੀ ਐ, ਮੈਨੂੰ ਪਤਾ ਹੈ।
ਆਹ ਮਾਰ ਕੇ ਰਾਜੀ ਐ। ਉੱਥੇ ਪੈ ਜਾ ਬੈੱਡ ਤੇ ਅੰਦਰ, ਜਿਵੇਂ ਡਾਕਟਰ ਨੇ ਦਵਾਈ ਦੱਸੀ ਉਵੇਂ ਲੈ ਲੈ।
ਇਹ
ਇੱਥੇ ਪਾਈ।
ਆਰਾਮ ਨਾਲ ਕਰ, ਡਿੱਗ ਪੂੰਗਾ।
ਆ ਨਹੀਂ ਡਿੱਗਦਾ, ਮੈਂ ਹੱਥ ਪਾਇਆ ਹੋਇਆ ਤੈਨੂੰ। ਇੱਥੇ ਬਹਿ ਜਾ।
ਏ, ਏ,
ਚਾਦਰ ਦੇਵਾਂ ਉੱਤੇ ਲੈਣ ਨੂੰ ਕਿ ਬਸ ਐਂ ਪੈ ਜਾਏਗਾ?
ਮਾਰ ਦੇ ਗਰਮੀ ਚ ਚਾਦਰ ਦੇ ਦੇ। ਹਾਂ ਐ ਨਹੀਂ ਵੀ ਫਿਰ ਪੱਖਾ ਚਲਾ ਦੇ, ਏਸੀ ਚਲਾ ਦੇ।
ਗਰਮੀ ਨੂੰ ਬੜਾ ਪੱਖਾ ਕਾਹਦੇ ਵਾਸਤੇ ਲਾਇਆ ਹੋਇਆ ਤੂੰ? ਨਾ ਏਸੀ ਨੂੰ ਕੀ ਹੈ, ਪਾਲਾ ਚੜ ਜੂਗਾ, ਫਿਰ ਕਹੇਗਾ ਮੈਨੂੰ ਦੱਸਿਆ ਨਹੀਂ।
ਹੈਂ, ਏ, ਹੈਂ,
ਏਸੀ ਚਲਾ ਦੇ।
ਇੱਕ ਮਿੰਟ ਹੁਣੇ ਕੋ ਪਾਉਣੀ ਆ, ਦੋ ਮਿੰਟ ਬਹਿ ਜਾਣ ਦੇ।
ਬਹਿ ਜਾ।
ਪੱਖਾ ਪੱਖਾ ਚਲਾ ਦਿੰਦੀ।
ਪੱਖਾ ਚਲਾ ਦਿੰਦੀ। ਜੇ ਪੱਖਾ ਚਲਾ ਦਿੰਨੀ ਆ ਤਾਂ ਤੂੰ ਕਹਿੰਦਾ ਪਾਲਾ ਲੱਗਦਾ ਹੈ। ਜੇ ਬੰਦ ਕਰ ਦਿੰਨੀ ਆ ਤਾਂ ਤੂੰ ਕਹਿ ਦਿੰਦਾ ਮੈਨੂੰ ਗਰਮੀ ਲੱਗਦੀ ਹੈ। ਮੈਨੂੰ ਤਾਂ ਤੇਰੀ ਵੀ ਕੋਈ ਸਮਝ ਨਹੀਂ ਆਉਂਦੀ। ਤੂੰ ਤਾਂ ਆਪ ਤਾਂ ਕਮਲਾ ਬਣਿਆ ਫਿਰਦਾ, ਮੈਨੂੰ ਵੀ ਨਾਲ ਕਮਲੀ ਬਣਾਏਗਾ।
ਮੈਂ ਤਾਂ ਤੈਨੂੰ ਆਹ ਮੈਂ ਤਾਂ ਤੈਨੂੰ ਆਹ ਪੰਗਾ ਲੈ ਲਿਆ, ਤੈਨੂੰ ਪੱਖੇ ਦਾ ਕੀ ਕਹਿਤਾ ਵੀ ਚਲਾ ਦੇ, ਅੱਗੋਂ ਸੌ ਸੌ ਗੱਲਾਂ ਸੁਣਾਉਣ ਲੱਗ ਜਾਂਦੀ ਐ।
ਸੌ ਸੌ ਗੱਲਾਂ ਸੁਣਾਉਣ ਲੱਗ ਜਾ।
ਆ ਰੱਖ ਓਏ, ਆਹ ਦਵਾਈ ਐ, ਰੱਖ ਦੇ।
ਇਹਨੂੰ ਲੈ ਲਈ ਹੁਣ ਟਾਈਮ ਸਿਰ, ਲੈਂਦਾ ਵੀ ਤਾਂ ਨਹੀਂ ਹੈਗਾ।
ਰੱਖ ਦੇ ਇੱਧਰ।
ਲੈ ਰੱਖਤੀ।
ਅਹ, ਅਹ, ਮੇਰੇ ਸਹੁਰੇ ਦੇ ਉਹ ਡਾਕਟਰ ਜੀ ਨੇ ਕਿਹਾ ਸੀ ਤੇਰੇ ਟੈਸਟ ਲੈਣੇ ਐ।
ਹੂੰ ਤੇ ਫਿਰ ਦੇ ਆਉਂਦਾ।
ਐਵੇਂ ਦੇ ਆਉਂਦਾ ਟੈਸਟ? ਟੈਸਟ ਟੈਸਟ ਐ ਸੌਖੇ ਹੁੰਦੇ ਐ?
ਕਿਉਂ?
ਤੈਨੂੰ ਪਤਾ ਮੈਂ ਅਨਪੜ੍ਹ ਬੰਦਾ ਹਾਂ।
ਵੇ ਮੂਰਖਾ, ਵੇ ਮੂਰਖਾ, ਉਹ ਉਹ ਟੈਸਟ ਟੈਸਟ ਦੇ ਨਹੀਂ ਕਹਿੰਦਾ ਸੀਗਾ, ਉਹ ਜਿਹੜੇ ਸਕੂਲਾਂ 'ਚ ਦੇਣੇ ਪੈਂਦੇ ਐ। ਉਹ ਤਾਂ ਐਂ ਕਹਿੰਦਾ ਸੀ ਭਾਈ ਮੈਨੂੰ ਆਹ ਖੂਨ ਦੇ ਦੇ, ਮੈਂ ਤੇਰੇ ਖੂਨ ਦੇ ਵਿੱਚ ਬਿਮਾਰੀ ਲੱਭ ਲੂੰਗਾ। ਤਾਂ ਕਰਕੇ ਉਹ ਤੇਰਾ ਖੂਨ ਟੈਸਟ ਕਰਨਾ ਚਾਹੁੰਦਾ ਸੀਗਾ। ਉਹਨੂੰ ਕਹਿੰਦਾ ਸੀ ਵੀ ਟੈਸਟ ਦੇ ਦੇ, ਖੂਨ ਦਾ ਟੈਸਟ ਦੇ ਦੇ।
ਐਂ ਕਹਿੰਦਾ ਸੀ? ਉਹ ਫਿਰ ਸਾਲਾ ਮੇਰਾ ਦਿਮਾਗ ਨਹੀਂ ਕੰਮ ਕਰਿਆ, ਮੈਂ ਕਿਹਾ ਵੀ ਇਹ ਤਾਂ ਟੈਸਟ ਕਹਿੰਦਾ ਵੀ ਟੈਸਟ ਦੇਣੇ ਪੈਣਗੇ। ਲੈ ਮੈਂ ਅਨਪੜ੍ਹ ਬੰਦਾ, ਮੈਂ ਕਿੱਥੋਂ ਟੈਸਟ ਦੇ ਸਕਦਾ? ਮੈਂ ਕਿਹਾ ਸਾਲੇ ਦੀ ਉੱਤੇ ਕਈ ਦਿਨ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਜਵਾਕ ਕਰਦੇ ਆ ਨਾ।
ਕਦੇ ਸਕੂਲ ਦੇ ਕੋਲ ਦੀ ਲੰਘਿਆ ਹੋਵੇਂ ਤਾਂ ਤੈਨੂੰ ਪਤਾ ਹੋਵੇ ਟੈਸਟ ਕੀ ਚੀਜ਼ ਹੁੰਦੀ ਹੈ।
ਉਹ ਚੱਲ ਫਿਰ। ਉਹ ਨਹੀਂ ਆਈ ਸਮਝ, ਫਿਰ ਕਿਉਂ ਕਿਉਂ ਰੌਲਾ ਕਰੀ ਜਾਂਦੀ ਐ?
ਨਹੀਂ ਆਈ ਸਮਝ।
ਆਪ ਤਾਂ ਜਾਂਦੀ ਨਹੀਂ ਮੇਰੇ ਸਹੁਰੇ ਦੀ, ਇਹ ਮੈਨੂੰ ਨਾਲ ਵਗ ਜਾਂ ਤਾਂ ਫਿਰ ਕੀ ਗੱਲ ਐ?
ਨਾ ਮੈਂ ਤੇਰੇ ਨਾਲ ਉੱਥੇ ਦੋ ਤਿੰਨ ਘੰਟੇ ਉੱਥੇ ਜਾ ਕੇ ਹਸਪਤਾਲ ਦੇ ਵਿੱਚ ਬਹਿ ਜਾ ਤੇ ਘਰੇ ਕੰਮ ਨਾ ਕਰਾਂ ਮੈਂ? ਹੈਂ?
ਕੰਮ ਨਾ ਕਰਾਂ।
ਘਰੇ ਆਏ ਨੂੰ ਵੀ ਤੈਨੂੰ ਸਾਰਾ ਕੁਝ ਚਾਹੀਦਾ, ਉੱਥੇ ਵੀ ਤੇਰੇ ਨਾਲ ਚਾਰ ਘੰਟੇ ਬੈਠੀ ਰਵਾਂ ਮੈਂ?
ਤੇਰਾ ਨਹੀਂ ਤੇਰਾ ਨਹੀਂ
ਹੈਂ?
ਤੇਰਾ ਨਹੀਂ ਕੰਮ ਮੁੱਕਦਾ ਇੱਥੇ।
ਤੇਰਾ ਨੀ ਕੰਮ ਮੁੱਕਦਾ, ਜਿੱਦੇ ਮਰ ਗਈ ਉਦੇ ਮੁੱਕ ਜੂ ਸਾਰਾ। ਆਹੋ ਪੈ ਜਾ।
ਮੈਨੂੰ ਤਾਂ ਪਤਾ ਹੈ।
ਦਵਾਈ ਲੈ ਲੈ ਟਾਈਮ ਸਿਰ ਨਾਲ, ਜਿਵੇਂ ਤੈਨੂੰ ਦੱਸੀ ਹੈ ਡਾਕਟਰ ਨੇ।
ਇੱਕ ਮਿੰਟ ਉੱਠ ਕੇ।
ਤੈਨੂੰ ਕਿੰਨੇ ਵਾਰੀ ਕਿਹਾ ਪੈ ਜਾ, ਪੈ ਜਾ, ਪੈ ਜਾ ਟਿੱਕੇ ਹੁਣ।
ਓਏ ਮੈਂ ਤੈਨੂੰ ਕਹਿਣਾ ਉਹ ਚਾਹ ਬਣਾ ਦੇ ਮੇਰੇ ਵਾਸਤੇ, ਥੋੜਾ ਜਿਹਾ ਕਾਲਜਾ ਵੱਢੀ ਜੀ ਜਾਂਦਾ।
ਚਾਹ ਬਣਾ ਦੇ ਇਹਨੂੰ। ਦੱਸ, ਇਹੋ ਜਿਹੀਆਂ ਚੀਜ਼ਾਂ ਮੰਗਦਾ ਜਿਹੜੀਆਂ ਨਹੀਂ ਖਾਣੀਆਂ ਪੀਣੀਆਂ ਹੋਣ। ਚਾਹ ਤੈਨੂੰ ਡਾਕਟਰ ਨੇ ਰੋਕੀ ਹੋਈ ਹੈ, ਜਦੋਂ ਮੈਂ ਅਗਲੇ ਗੇੜੇ ਗਈ ਸੀ ਕਹਿੰਦਾ ਤੇਜ਼ਾਬ ਬਣਦਾ ਚਾਹ ਨਾਲ, ਚਾਹ ਨਹੀਂ ਪੀਣੀਗੀ।
ਰੋਕੀ ਹੋਈ ਐ।
ਆਹੋ, ਮੈਂ ਗਈ ਸੀ ਉਦੋਂ ਮੈਨੂੰ ਪਤਾ ਹੈ। ਤੂੰ ਤਾਂ ਪੀ ਲੈਣੀ ਸੀ ਜੇ ਮੈਂ ਨਾਲ ਨਾ ਗਈ ਹੁੰਦੀ ਤੇਰੇ ਡਾਕਟਰ ਦੇ।
ਉਹ ਫਿਰ ਕਾਲਜਾ ਵੱਢੀ ਜਾਂਦਾ, ਰੋਟੀ ਲਿਆ ਦੇ।
ਨਹੀਂ ਮੈਂ ਮਰ ਜਾ, ਰੋਟੀ ਵੀ ਡਾਕਟਰ ਨੇ ਤੈਨੂੰ ਮਨਾ ਕੀਤੀ ਹੋਈ ਹੈ, ਰੋਟੀ ਲਿਆ ਦੇ।
ਉਹ ਫਿਰ ਦਲੀਆ ਦਾ ਕਿਹਾ ਹੋਇਆ ਉਹਨੇ, ਦਲੀਆ ਲਿਆ ਦੇ।
ਦਲੀਆ ਨਾ ਲਿਆ ਦੇ ਕਿਧਰੇ।
ਨਮਕੀਨ ਦਲੀਆ ਲਿਆ ਦੇ।
ਨਮਕੀਨ ਨਾਲ ਬੀਪੀ ਵੱਧਦਾ ਤੇਰਾ।
ਉਹ ਫਿਰ ਮਿੱਠਾ ਮਿੱਠਾ ਦਲੀਆ ਲਿਆ ਦੇ।
ਨਹੀਂ ਮੈਂ ਮਰ ਜਾ, ਇਹਦੀ ਤਾਂ ਜਿੱਬ ਮੰਗਦੀ ਹੈ ਚਟੋਰਾ ਏ। ਮਿੱਠੇ ਨੂੰ ਤੈਨੂੰ ਸ਼ੂਗਰ ਹੋਈ ਪਈ ਐ, ਡਾਕਟਰ ਕਹਿੰਦਾ ਸੀ ਮਿੱਠਾ ਨਹੀਂ ਦੇਣਾ ਇਹਨੂੰ।
ਉਹ ਫਿਰ ਐਂ ਕਰ, ਖਿਚੜੀ ਲਿਆ ਦੇ, ਖਿਚੜੀ ਬਣਾ ਕੇ ਲਿਆ ਦੇ, ਐਂ ਕਰ, ਐਂ ਨਾ ਕਰ।
ਨਾ ਖਿਚੜੀ ਤੈਨੂੰ ਲਿਆ ਦਿਆਂ, ਉਹਦੇ ਵਿੱਚ ਚੌਲ ਪੈਂਦੇ ਤੇ ਖੰਘ ਨਾਲ ਤੂੰ ਜੁੜਿਆ ਪਿਆ, ਸਾਰੀ ਰਾਤ ਟਿਕਦਾ ਨਹੀਂ। ਖਿਚੜੀ ਲਿਆ ਦੇ, ਖੰਘ ਕਿੰਨੀ ਹੋਈ ਪਈ, ਚੌਲਾਂ ਨਾਲ ਹੋਰ ਆਊਗੀ। ਡਾਕਟਰ ਨੇ ਤੈਨੂੰ ਮਨਾ ਕੀਤੀ ਹੋਈ ਹੈ ਖਿਚੜੀ।
ਖਿਚੜੀ ਵੀ ਮਨਾ ਕੀਤੀ ਹੈ?
ਹੋਰ, ਮੈਂ ਜਦੋਂ ਗਈ ਸੀ ਪਹਿਲਾਂ ਕਹਿੰਦਾ ਸੀ ਖੰਘ ਆਉਂਦੀ ਏ, ਇਹਨੂੰ ਚੌਲ ਨਹੀਂ ਦੇਣੇ ਭਾਈ। ਪੈ ਜਾ ਟਿੱਕੇ।
ਫਿਰ ਫਿਰ ਐਂ ਕਰਦਾ, ਡਾਕਟਰ ਕੋਲ ਜਾਣ ਨੂੰ ਵੀ ਰਹਿਣ ਦਿੰਨੇ ਆ ਫਿਰ, ਹੋਰ ਕੀ ਹੈ।
ਕੀ? ਨਾ ਕਿਉਂ?
ਮੇਰੇ ਸਹੁਰੇ ਦੀਏ, ਮੈਨੂੰ ਮਾਰਨ ਦਾ ਪ੍ਰੋਗਰਾਮ ਤਾਂ ਤੂੰ ਘਰੇ ਬਣਾਈ ਬੈਠੀ ਐ। ਤੇ ਹੋਰ ਮਾਰਦੇ ਭੁੱਖਾ ਮੈਨੂੰ।
ਭੁੱਖਾ ਮਾਰਦੇ, ਜਿੱਬ ਨਹੀਂ ਰੱਖਦਾਗਾ, ਤਾਂ ਹੀ ਤਾਂ ਆਹ ਲਿਆ ਦੇ, ਉਹ ਲਿਆ ਦੇ, ਹੈਂ ਸਾਰਾ ਕੁਝ ਡਾਕਟਰ ਨੇ ਮਨਾ ਕੀਤਾ ਹੋਇਆ। ਕੁਛ ਨਹੀਂ ਪੀਣਾ ਤੂੰ, ਪੈ ਜਾ ਹੁਣ, ਐਂ ਕੀ ਝਾਕੀ ਜਾਂਦਾ, ਪੈ ਜਾ।
ਭੁੱਖਾ ਹੀ ਪਿਆ।
ਜਦੋਂ ਤੈਨੂੰ ਸਾਰੀਆਂ ਚੀਜ਼ਾਂ ਡਾਕਟਰ ਨੇ ਮਨਾ ਕੀਤੀਆਂ ਹੋਈਆਂ, ਫੇਰ ਵੀ ਮੰਗੀ ਜਾਂਦਾ ਕਿ ਮੈਨੂੰ ਆਹ ਲਿਆ ਦੇ, ਉਹ ਲਿਆ ਦੇ। ਪੈ ਜਾ, ਨੀਂਦ ਆ ਜਾਊਗੀ।
ਓਏ ਉਹ ਪਤੰਦਰ ਡਾਕਟਰ ਨੇ ਕੁਛ ਤਾਂ ਕਿਹਾ ਹੋਣਾ ਖਾਣ ਨੂੰ, ਜਾਂ ਉਹਨੇ ਭੁੱਖਾ ਮਾਰਨ ਵਾਸਤੇ ਕਿਹਾ ਵੀ ਭੁੱਖੇ ਨੂੰ ਮਾਰ ਦਿਓ ਉੱਥੇ। ਹੈ ਨੀਂਦ ਆਉਂਦੀ ਹੈ ਭੁੱਖੇ ਨੂੰ?
ਸੌਂ ਜਾ, ਅੱਖਾਂ ਮੀਚ ਲੈ, ਨੀਂਦ ਆਪੇ ਆ ਜਾਊਗੀ। ਆਹੋ।
ਉਹ ਫਿਰ ਐ ਕਰੋ, ਪਾਣੀ ਲਿਆ ਦੇ, ਪਾਣੀ ਤਾਂ ਲਿਆ ਦੇ, ਮਾਰੇਗੀ ਮੈਨੂੰ।
ਨਹੀਂ ਨਹੀਂ ਮੈਂ ਮਰ ਜਾ, ਪਾਣੀ ਵੀ ਥੋੜਾ ਪੀ, ਬਸ ਦੋ ਇੱਕ ਦੋ ਘੁੱਟਾਂ ਪੀ।
ਉਹ ਦਵਾਈ ਲੈਣੀ ਹੈ।
ਚਲ ਪਾਣੀ ਮੈਂ ਲਿਆ ਦਿੰਨੀ ਤੈਨੂੰ, ਬਸ ਦੋ ਘੁੱਟਾਂ ਪੀ ਜਿਹਦੇ ਨਾਲ ਦਵਾਈ ਲੰਘ ਜੇ। ਹੈਂ
ਆਹੋ ਮਾਰ ਦੇ, ਇਹ ਪਿਆਸਾ ਮਾਰ ਦੇ ਮੈਨੂੰ।
ਪਿਆਸਾ ਮਾਰ ਦੇ, ਵੇਖ ਤੂੰ, ਹੈਂ ਫਿਰ ਸਾਰੀ ਰਾਤ ਤੁਰਿਆ ਰਹਿਣਾ ਬਾਥਰੂਮ ਨੂੰ, ਮੈਨੂੰ ਉਠਾਉਂਦਾ ਰਹਿਣਾ, ਮੈਨੂੰ ਲੈ ਕੇ ਚੱਲ ਬਾਥਰੂਮ, ਮੈਨੂੰ ਮੈਂ ਲੈ ਕੇ ਚੱਲ ਬਾਥਰੂਮ। ਹੈਂ ਤੇਰਾ ਤਾਂ ਕੁਛ ਜਾਂਦਾ ਨਹੀਂ, ਤੂੰ ਤਾਂ ਸੌਂਦਾ ਨੀਗਾ ਤੇ ਨਾਲ ਮੈਨੂੰ ਵੀ ਨਹੀਂ ਸੌਣ ਦਿੰਦਾ। ਮੈਂ ਤਾਂ ਸਾਰਾ ਦਿਨ ਕੰਮ ਕੀਤਾ ਹੁੰਦਾ ਹੈ ਨਾ।
ਏ,
ਹਾਏ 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 ਲੱਗਿਆ ਰਹੂਗਾ ਬਸ ਦਿਨ ਰਾਤ, ਇਹਦਾ ਆਹੀ ਕੰਮ ਹੈ।
ਉਹ ਫਿਰ ਕੁਛ ਤਾਂ ਖਾਣ ਨੂੰ ਲਿਆ ਦੇ।
ਨਹੀਂ ਕੁਛ ਖਾਣਾ, ਸਾਰਾ ਕੁਛ ਤੈਨੂੰ ਮਨਾ ਕੀਤਾ ਡਾਕਟਰ ਨੇ।
ਮਾ
ਪਾਣੀ ਲਿਆ ਕੇ ਦਿੰਨੀ ਆ ਬਸ, ਉਹਦੇ ਨਾਲ ਦੋ ਘੁੱਟਾਂ ਨਾਲ ਦਵਾਈ ਲੰਘਾ ਲਈ ਬਸ। ਆਹੋ, ਸੌਰਿਆ ਤੁਰਿਆ ਰਹਿੰਦਾ ਸਾਰੀ ਰਾਤ, ਫਿਰ ਨਾਲ ਮੈਨੂੰ ਠ- ਮੇਰੀ ਵੀ ਨੀਂਦ ਖਰਾਬ ਕਰ ਦਿੰਦਾ।
ਆਏ ਆਏ, ਬੈਠਾ ਵੀ ਨਹੀਂ ਜਾਂਦਾ।
ਹੁਣ ਕੀ ਹੋ ਗਿਆ? ਬੈਠਾ ਨਹੀਂ ਜਾਂਦਾ? ਬੈਠਣ ਨੂੰ ਕਿਤਰੇ ਹੱਡ ਪੈਰ ਤਾਂ ਸਹੀ ਹੈ, ਢੂਈ ਤਾਂ ਨਹੀਂ ਟੁੱਟੀ ਹੋਈ? ਢੂਈ ਤਾਂ ਸਹੀ ਹੈ ਤੇਰੀ। ਐਂ ਬਣਾਈ ਬੈਠਾ ਮਸਲਾ ਜਿਵੇਂ ਪਤਾ ਨਹੀਂ ਭਾਈ ਮੈਂ ਤਾਂ।
ਮੇਰੇ ਸਹੁਰੇ ਦੀ ਇੱਕ ਦੀਆਂ ਸੌ ਗੱਲਾਂ ਸੁਣਾਉਣੀ ਐ। ਮੈਂ ਤਾਂ ਉਸ ਦਿਨ ਨੂੰ ਰੋਣਾ ਜਦੋਂ ਤੈਨੂੰ ਲੈ ਵਿਆਹ ਕੇ ਲਿਆਇਆ ਸੀ।
ਆਹੋ, ਰੋਨਾ ਉਸ ਦਿਨ ਨੂੰ, ਮੈਂ ਰੋਨੀ ਆ ਉਸ ਦਿਨ ਨੂੰ। ਬਿਮਾਰੀ ਦਾ ਇੱਥੇ ਅਹ, ਦੂਜਾ ਮੇਰੇ ਪੱਲੇ ਪਿਆ ਹੋਇਆ।
ਉਹ ਬਿਮਾਰ ਹੋਣ ਕੇ ਬਿਮਾਰੀ ਅੱਗੇ ਕੋਈ ਜ਼ੋਰ ਹੈ? ਰੱਬ ਅੱਗੇ ਕੀ ਜ਼ੋਰ ਹੈ? ਪਤਾ ਨਹੀਂ ਕਿਹਨੂੰ ਲੱਗ ਜੇ।
ਕਿਹਨੂੰ ਲੱਗ ਬਿਮਾਰੀ ਬਮੂਰੀ ਤੈਨੂੰ ਕੁਛ ਨਹੀਂ ਹੈਗੀ, ਮੈਨੂੰ ਤਾਂ ਹੀ ਲੱਗਦਾ ਤੂੰ ਬਹਾਨੇ ਬਣਾ ਬਣਾ ਕੇ ਪਿਆ ਰਹਿਨਾ ਵੀ ਮੈਨੂੰ ਕੋਈ ਕੰਮ ਦਾ ਨਾ ਕਹਿ ਦੇ।
ਉਹ ਭੁੱਖਾ ਕਿਹਦਾ ਜੀ ਕਰਦਾ ਹੈ ਮਰਨ ਨੂੰ? ਤੂੰ ਮੈਨੂੰ ਪਤਾ, ਮੈਨੂੰ ਭੁੱਖਾ ਮਾਰੇਂਗੀ, ਮੈਨੂੰ ਪੱਕਾ ਯਕੀਨ ਹੋ ਗਿਆ।
ਭੁੱਖਾ ਸਾਰ ਹੋ ਰਿਹਾ।
ਹਾਂ।
ਭੁੱਖਾ ਮਾਰੇਂਗੀ, ਵੇਖ ਤੂੰ ਜਿਹੜਾ ਮੈਂ ਡਾਕਟਰ ਤੋਂ ਉੱਤੋਂ ਦੀ ਹੋ ਕੇ ਕਿਵੇਂ ਦੇ ਦਿਆਂ? ਡਾਕਟਰ ਤਾਂ ਮੈਨੂੰ ਲੜੂ ਬਾਅਦ ਚ ਕਿ ਭਾਈ ਆਹ ਕੁਛ ਤੂੰ ਦਿੱਤਾ ਹੈ। ਮੈਂ ਤਾਂ ਕਹਿ ਦੂੰ ਹਾਂ ਦਿੱਤਾ ਹੈ। ਕਹਿ ਦੇਗਾ ਜਦੋਂ ਤੈਨੂੰ
ਓਏ ਉਹ ਮੇਰੇ ਸਾਲੇ ਦੇ ਡਾਕਟਰ ਨੇ ਕਿਸੇ ਨੇ ਉਹ ਕੁਛ ਤਾਂ ਉਹਨੇ ਕਿਹਾ ਹੋਣਾ ਖਾਣ ਨੂੰ।
ਜਿਹੜਾ ਕੁਛ ਤੂੰ ਮੰਗੀ ਜਾਂਦਾ ਉਹ ਤਾਂ ਡਾਕਟਰ ਨੇ ਮਨਾ ਕੀਤਾ ਹੋਇਆ ਹੈ ਤੈਨੂੰ। ਪੈ ਜਾ ਹੁਣ, ਕੰਮ ਨਹੀਂ ਕਰਨ ਦਿੰਦਾ, ਆਹ ਲਿਆ ਦੇ, ਉਹ ਲਿਆ ਦੇ। ਅੱਖਾਂ ਮੀਚ ਕੇ ਸੌ ਜਾ। ਆਲੋ ਆਲੋ, ਉੱਠੋ, ਲੈ ਪਾਣੀ ਦਾ ਪੀ ਲੋ। ਵਿਚਾਰਾ ਅੱਖਾਂ ਮੀਚ ਕੇ ਸੌਂ ਗਿਆ ਸੀਗਾ। ਲੈ ਪਾਣੀ ਪੀ। ਠੀਕ ਹੈ ਹੁਣ ਪਾਣੀ ਪੀ ਕੇ?
ਤੇ ਹੋਰ ਸਾਹ ਸਾਹ ਆ ਗਿਆ।
ਸਾਹ 'ਚ ਸਾਹ ਆ ਗਿਆ। ਹਾਂਜੀ, ਹੈਲੋ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਦੋਸਤੋ।
ਤੇ ਦੇਖੋ ਜੀ, ਆਪਾਂ ਇਹ ਵੀਡੀਓ ਬਣਾਈ ਹੈ ਵੈਸੇ ਇੱਕ ਤੁਹਾਨੂੰ ਫਨੀ ਹਸਾਉਣ ਵਾਸਤੇ। ਇਹ ਜੇ ਅਗਰ ਪਤੀ ਬਿਮਾਰ ਹੈ ਤਾਂ ਪਤਨੀ ਨੂੰ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ, ਤੇ ਜੇ ਪਤੀ ਪਤਨੀ ਬਿਮਾਰ ਹੈ ਤਾਂ ਪਤੀ ਨੂੰ ਹੈਲਪ ਕਰਨੀ ਚਾਹੀਦੀ ਹੈ, ਹਨਾ?
ਪਹਿਲੀ ਗੱਲ ਤਾਂ ਕਿ ਸੱਚੇ ਪਾਤਸ਼ਾਹ ਕਿਸੇ ਨੂੰ ਬਿਮਾਰ ਹੀ ਨਾ ਕਰੇ।
ਆਹ ਕਰੇ ਨਾ, ਪਰ ਫਿਰ ਵੀ ਦੇਖੋ ਸਰੀਰ ਹੈ ਤਾਂ।
ਹਾਂ, ਪਤੀ ਪਤਨੀ ਨੂੰ ਨਾ ਬਿਮਾਰ ਕਰੇ, ਔਰ ਜੇ ਹੋ ਵੀ ਜਾਵੇ ਤਾਂ ਇਹ ਫਰਜ਼ ਬਣਦਾ ਹੈ, ਇੱਕ ਦੂਜੇ ਦਾ ਫਰਜ਼ ਬਣਦਾ ਇੱਕ ਦੂਜੇ ਦਾ ਖਿਆਲ ਰੱਖਣ।
ਹੂੰ ਹੂੰ ਹਾਂਜੀ, ਇਹ ਇਕੱਠਿਆਂ ਨੇ ਮੀਆਂ ਬੀਬੀ ਦੀ ਜ਼ਿੰਦਗੀ ਲਾਸਟ ਦੇ ਵਿੱਚ ਰਹਿ ਜਾਂਦੀ ਹੈ, ਕਿਉਂਕਿ ਬੱਚੇ ਵੀ ਚਲੇ ਜਾਂਦੇ ਨੇ। ਇਸ ਕਰਕੇ ਦੋਨੇ ਮੀਆਂ ਬੀਬੀ ਲਾਸਟ ਦੇ ਵਿੱਚ ਰਹਿ ਜਾਂਦੇ ਤੇ ਉਹ ਦੋਨੇ ਇੱਕ ਦੂਜੇ ਦਾ ਸਹਾਰਾ ਹੁੰਦੇ ਨੇ,
ਬਿਲਕੁਲ।
ਹਨਾ? ਤੇ ਚਲੋ ਜੀ ਠੀਕ ਹੈ, ਕਰਮਾ ਜੀ ਹੁਣ ਬਿਲਕੁਲ ਰੈਡੀ ਨੇ ਤੇ ਆਪਾਂ ਠੀਕ ਠਾਕ ਨੇ।
ਹਾਂ, ਮੈਂ ਬਿਮਾਰ ਨਹੀਂ ਹੈਗਾ ਜੀ, ਠੀਕ ਠਾਕ ਆ। ਬਸ ਇਹ ਫਨੀ ਵੀਡੀਓ ਬਣਾਈ ਹੈ ਤੁਹਾਨੂੰ ਹਸਾਉਣ ਵਾਸਤੇ।
ਹਾਂਜੀ, ਹਾਂ, ਫਨੀ ਵੀ ਨਹੀਂ ਕਿ ਤੁਹਾਨੂੰ ਬੁਰਾ ਵੀ ਨਾ ਲੱਗੇ, ਇਸ ਕਰਕੇ ਪਤੀ ਪਤਨੀ ਆਪਸ ਦੇ ਵਿੱਚ ਪਿਆਰ ਨਾਲ ਰਹਿਣ, ਖਿਆਲ ਰੱਖਣ।
ਇੱਕ ਦੂਜੇ ਦਾ ਖਿਆਲ ਰੱਖਿਆ ਕਰੋ।
Thank you so much.
Thank you.